ਇੱਕ ਪਾਸੇ ਜਿੱਥੇ ਪੰਜਾਬ ਸਰਕਾਰ ਲੋਕਾਂ ਨੂੰ ਹਰ ਤਰ੍ਹਾਂ ਦੀਆਂ ਸੁਵਿਧਾਵਾਂ ਦੇਣ ਦੇ ਵਿੱਚ ਵੱਡੇ ਵੱਡੇ ਵਾਅਦੇ ਕਰ ਰਹੀ ਹੈ, ਉੱਥੇ ਹੀ ਵਿਕਾਸ ਕਰਵਾ ਰਹੀ ਹੈ, ਲੇਕਿਨ ਜੇਕਰ ਗੱਲ ਕਰੀਏ ਮੋਗਾ ਦੀ ਤਾਂ ਇੱਥੇ ਵਿਕਾਸ ਕਾਰਜ ਦੀ ਉਸ ਸਮੇਂ ਹਵਾ ਗੁੱਲ ਹੋ ਗਈ ਜਦੋਂ ਮੋਗਾ ਦੇ ਵਾਰਡ ਨੰਬਰ ਉਨੱਤੀ ਦੇ ਵਾਸੀਆਂ ਨੂੰ ਨਰਕ ਭਰੀ ਜ਼ਿੰਦਗੀ ਜਿਉਣ ਦੇ ਲਈ ਮਜਬੂਰ ਹੋਣਾ ਪਿਆ। ਤਾਂ ਗੱਲ ਕਰ ਰਹੇ ਹਾਂ ਮੋਗਾ ਦੇ ਵਾਰਡ ਨੰਬਰ ਉਨੱਤੀ ਦੀ, ਜਿੱਥੇ ਲੋਕਾਂ ਨੂੰ ਕਾਫੀ ਸਮੱਸਿਆਵਾਂ ਦਾ ਸਾਹਮਣਾ ਕਰਨਾ ਪੈ ਰਿਹਾ ਹੈ। ਪਿਛਲੇ ਮਹੀਨੇ ਤੋਂ ਸੀਵਰੇਜ ਦੀ ਸਮੱਸਿਆ ਇੰਨੀ ਜ਼ਿਆਦਾ ਵਧੀ ਹੋਈ ਹੈ ਕਿ ਹੁਣ ਸੀਵਰੇਜ ਦਾ ਪਾਣੀ ਲੋਕਾਂ ਦੇ ਘਰਾਂ ਤੱਕ ਸ਼ੁਰੂ ਹੋ ਗਿਆ ਹੈ। ਤਾਂ ਬਰਸਾਤੀ ਮੌਸਮ ਦੇ ਵਿੱਚ ਵੀ ਇਸ ਦੇ ਚੱਲਦੇ ਹੀ ਇਸ ਵਾਰਡ ਦੇ ਲੋਕਾਂ ਨੂੰ ਬਿਮਾਰੀਆਂ ਫੈਲਣ ਦਾ ਵੀ ਡਰ ਬਣਿਆ ਰਹਿੰਦਾ ਹੈ। ਵਾਰਡ ਵਾਸੀਆਂ ਦਾ ਕਹਿਣਾ ਹੈ ਕਿ ਉਹਨਾਂ ਨੇ ਕਈ ਵਾਰ ਐਮਸੀ ਅਤੇ ਨਗਰ ਨਿਗਮ ਦੇ ਅਧਿਕਾਰੀਆਂ ਦੀ ਨਾਲ ਸਮੱਸਿਆਵਾਂ ਦੱਸੀਆਂ, ਲੇਕਿਨ ਇਸ ਦਾ ਕੋਈ ਹੱਲ ਨਹੀਂ ਨਿਕਲਿਆ। ਜਦੋਂ ਅੱਜ ਪੱਤਰਕਾਰਾਂ ਵੱਲੋਂ ਨਗਰ ਨਿਗਮ ਦੇ ਮੇਅਰ ਬਲਜੀਤ ਸਿੰਘ ਨਾਲ ਗੱਲ ਕੀਤੀ ਗਈ ਤਾਂ ਉਹਨਾਂ ਨੇ ਕਿਹਾ ਕਿ ਉਹਨਾਂ ਨੇ ਪਹਿਲੇ ਕੋਈ ਵੀ ਸ਼ਿਕਾਇਤ ਨਹੀਂ ਸੁਣੀ, ਉਹਨਾਂ ਨੂੰ ਅਜੇ ਤੱਕ ਕੋਈ ਵੀ ਸ਼ਿਕਾਇਤ ਨਹੀਂ ਮਿਲੀ ਸੀ, ਲੇਕਿਨ ਅੱਜ ਜਦੋਂ ਮਾਮਲਾ ਉਹਨਾਂ ਦੇ ਸਾਹਮਣੇ ਆਇਆ ਤਾਂ ਦੋ ਦਿਨ ਬਾਅਦ ਇਸ ਦਾ ਹੱਲ ਕਰ ਦਿੱਤਾ ਜਾਵੇਗਾ, ਕਿਉਂਕਿ ਦੋ ਦਿਨਾਂ ਤੋਂ ਕਰਮਚਾਰੀਆਂ ਵੱਲ ਦੀ ਡਿਊਟੀ ਪੰਦਰਾਂ ਅਗਸਤ ਤੇ ਲੱਗੀ ਹੋਈ ਹੈ।
ਕੀ ਨਾਮ ਹੈ ਜੀ ਤੁਹਾਡਾ?
ਗੁਰਸੇਵਕ ਸਿੰਘ ਜੀ।
ਗੁਰਸੇਵਕ ਸਿੰਘ ਜੀ, ਕਿਹੜਾ ਮਹੱਲਾ ਇਹ ਤੇ ਕਿ ਕਿੰਨਾ ਨੰਬਰ ਵਾਰਡ ਹੈ?
ਇਹ ਬੋਨਾ ਚੌਂਕ, ਪ੍ਰੀਤਨਗਰ, ਸਿਕਲੀਗਰ ਬਸਤੀ ਹੈ ਜੀ।
ਤੇ ਕੀ ਮ, ਪਰੇਸ਼ਾਨੀ ਕੀ ਆ ਰਹੀ ਹੈ ਤੁਹਾਨੂੰ?
ਆਹ ਸੀਵਰ ਦਾ ਦੇਖੋ ਜੀ, ਪਾਣੀ ਪਾਣੀ ਹੋਇਆ ਪਿਆ, ਨਾ ਲੰਘਣ ਦਾ ਟੱਪਣ ਦਾ ਬੁਰਾ ਹਾਲ ਹੈ। ਕਿੱਡਾ ਕਿੱਡਾ ਮੱਛਰ ਹੈ ਜੀ, ਜਵਾਕ ਵਿਚਾਰੇ ਨਾ ਸਕੂਲ ਜਾਣ ਜੋਗੇ। ਸਾਡਾ ਤਾਂ ਮਹੀਨਾ ਹੋ ਗਿਆ, ਬੁਰਾ ਹਾਲ ਹੋਇਆ ਹੋਇਆ ਜੀ।
ਤੇ ਅ, ਅ, ਕਿੰਨਾ ਚਿਰ ਹੋ ਗਿਆ ਕੰਪਲੇਂਟ ਵਗੈਰਾ ਦਿੱਤੀ ਸੀਗੀ ਕਮੇਟੀ ਨੂੰ?
ਇਹ ਮਹੀਨਾ ਹੋ ਚੱਲਿਆ ਜੀ, ਲਗਾਤਾਰ ਆਉਂਦੇ ਜੀ, ਮਾੜਾ ਮੋਟਾ ਹੱਥ ਪੱਲਾ ਮਾਰਦੇ ਆ, ਸਫਾਈ ਚੰਗੀ ਤਰ੍ਹਾਂ ਹੋ ਨਹੀਂ ਰਹੀ। ਦੇਖ ਲਓ ਤੁਸੀਂ ਆਪ ਹੀ ਕੀ ਹਾਲ ਹੈ ਜੀ।
ਪੀਣ ਵਾਲਾ ਪਾਣੀ ਕਿਹੋ ਜਿਹਾ ਤੁਹਾਨੂੰ?
ਪੀਣ ਵਾਲਾ ਪਾਣੀ ਉਹ ਵੀ ਨਾਲ ਹੀ ਪੈਪ ਇਹਦੀ ਸੀਵਰ ਦੇ, ਉਹ ਵੀ ਸਮੈਲ ਮਾਰਦਾ ਜੀ, ਵੇਖ ਲਓ ਤੁਸੀਂ ਭਾਵੇਂ ਚੈੱਕ ਕਰਕੇ।
ਤੇ ਅ, ਕਮੇਟੀ ਘਰ ਜਾ ਕੇ ਅ, ਕਿਸੇ ਉੱਚ ਅਧਿਕਾਰੀ ਨੂੰ ਮਿਲੇ ਹੋ?
ਕਮੇਟੀ ਘਰ ਗਏ ਸੀ ਉਧਰ, ਥੋੜ੍ਹੇ ਜਿਹੇ ਆਉਂਦੇ ਆ ਵਿਚਾਰੇ, ਆਉਂਦੇ ਆ ਉਹ ਤਾਂ, ਪਰ ਉਹ ਜੀ ਦੇਖਭਾਲ ਹੋ ਨਹੀਂ ਰਹੀ ਜਿੱਦਾਂ ਜਦ ਤੱਕ ਇਹਦੀ ਕੋਈ ਮਤਲਬ ਸਫਾਈ ਨਾ ਹੋਵੇ, ਕੋਈ ਗੱਡੀ ਗੁੱਡੀ ਨਾਲ ਪ੍ਰੈਸ਼ਰ ਪ੍ਰੂਸ਼ਰ ਨਾ ਵੱਜੇ। ਇਹ ਤੁਹਾਨੂੰ ਪਤਾ ਮਾੜਾ ਮੋਟਾ ਪਾਣੀ ਕੱਢੇ ਨਾਲ ਥੋੜ੍ਹਾ ਜਿਹਾ ਕੰਮ ਹੋਣ ਵਾਲਾ। ਤੇ ਦੇਖ ਲਓ ਤੁਸੀਂ, ਪਾਣੀ ਪਾਣੀ ਹੋਇਆ ਪਿਆ, ਲੰਘਣ ਟੱਪਣ ਨੂੰ ਜਵਾਕ ਵੀ ਵਿਚਾਰੇ ਬੁਰਾ ਹਾਲ ਹੋਇਆ ਪਿਆ। ਮਹੀਨੇ ਦੇ ਲਗਭਗ ਹੋ ਚੱਲਿਆ ਨਾ ਵਿਚਾਰੇ ਸਕੂਲੇ ਜਵਾਕ ਜਾਣ ਜੋਗੇ, ਵਿਚਾਰਿਆਂ ਨੂੰ ਆਪ ਛੱਡ ਕੇ ਆਈਦਾ ਸਾਈਕਲ ਸੁਕਲ ਤੇ ਇੱਧਰ ਉੱਧਰ।
ਕੀ ਨਾਮ ਹੈ ਜੀ ਤੁਹਾਡਾ?
ਆਸ਼ਾ।
ਆਸ਼ਾ ਜੀ, ਕ- ਇਹ ਕਿਹੜੀ ਬਸਤੀ ਹੈ ਤੇ ਕਿੰਨਾ ਨੰਬਰ ਵਾਰਡ ਪੈਂਦਾ, ਪਤਾ ਕੁਛ?
ਉਨੱਤੀ ਨੰਬਰ ਵਾਰਡ, ਪ੍ਰੀਤਨਗਰ ਮੋਗਾ, ਸਿਕਲੀਗਰ।
ਤੇ ਬਸਤੀ ਕਿਹੜੀ ਪੈਂਦੀ ਹੈ ਜੀ? ਤੇ ਕੀ ਅ, ਤੁਹਾਨੂੰ ਅੱਛਾ, ਕਾਹਦੀ ਦਿੱਕਤ ਆ ਰਹੀ ਹੈ ਤੁਹਾਨੂੰ?
ਜੀ ਆਹ ਸੀਵਰ ਭਰੇ ਪਏ ਆ ਜੀ, ਆਉਂਦੇ ਨਹੀਂ ਹੈਗੇ, ਆਉਂਦੇ ਕੁੰਡੀ ਜੀ ਮਾਰ ਕੇ ਮੁੜ ਜਾਂਦੇ, ਪੈਸੇ ਲੈ ਕੇ ਚਲ ਜਾਂਦੇ।
ਕਿੰਨਾ ਟਾਈਮ ਹੋ ਗਿਆ ਇਸ ਕਰ?
ਮਹੀਨਾ ਹੋ ਗਿਆ।
ਸਾਰੀ ਗਲੀ ਬੰਦੀ ਹੈ ਇਦਾਂ?
ਸਾਰੀ ਗਲੀ ਇਦਾਂ ਹੀ ਬੰਦ ਹੈਗੀ।
ਤੇ
ਵੋਟਾਂ ਦੇ ਮਾਰੇ ਤਾਂ ਭੱਜੇ ਆਉਂਦੇ ਹੈਗੇ ਆ, ਹੱਥ ਜੋੜਦੇ ਹੈਗੇ ਆ, ਕਹਿੰਦੇ ਸਾਨੂੰ ਵੋਟ ਦੇ ਦਿਓ, ਅਸੀਂ ਕੋਈ ਤਾਂ ਪਰੇਸ਼ਾਨੀ ਆਉਣ ਦੇਣਗੇ। ਔਰ ਐਮਸੀ ਕੋਲ ਵੀ ਵੀਹ ਵੇਰਾ ਗਏ, ਆਉਂਦੇ ਇਦਾਂ ਹੀ ਵੇਖ ਕੇ ਚੱਲ ਜਾਂਦੇ।
ਤੇ ਐਮਸੀ ਨੂੰ ਕਿਹਾ ਤੁਸੀਂ? ਤੇ ਕਮੇਟੀ ਘਰ
ਕਮੇਟੀ ਘਰ ਬੰਦੇ ਹੀ ਜਾਂਦੇ ਹੈਗੇ ਆ, ਕਹਿ ਕੇ ਆਉਂਦੇ ਹੈਗੇ ਆ, ਹੁਣ ਕੋਈ ਆਏ ਨਹੀਂ।
ਸੁਣਵਾਈ ਨਹੀਂ ਕੋਈ?
ਉਦਣ ਆਇਆ ਸੀ ਟੈਂਪੂ ਇੱਕ, ਉੱਥੋਂ ਪਾਣੀ ਕੱਢ ਕੇ ਲੈ ਗਿਆ, ਅਗਲੇ ਸੀਵਰ 'ਚ ਜਾ ਕੇ ਪਾ ਕੇ ਬੰਦ ਕਰਤਾ ਬਸ।
ਕਿੰਨਾ ਟਾਈਮ? ਅੱਛਾ ਜੀ। ਤੇ ਕਿੰਨਾ ਟਾਈਮ ਹੋ ਗਿਆ ਤੁਹਾਨੂੰ ਇਦਾਂ ਬਾਈ?
ਇਹਦਾ ਹੁਣ ਮਹੀਨਾ ਹੋ ਗਿਆ ਇਦਾਂ ਹੀ ਪਾਣੀ 'ਚ ਲੰਘਦਿਆਂ ਨੇ ਜਵਾਕਾਂ ਨੂੰ।
ਕੀ ਕਹਿਣਾ ਚਾਹੋਗੇ ਸਰਕਾਰ ਨੂੰ?
ਸਰਕਾਰ ਨੂੰ ਕਹਿਣਾ ਚਾਹੁੰਦੇ ਆ, ਸਾਨੂੰ ਸੀਵਰ ਸਾਫ਼ ਕਰਕੇ ਦਿਓ, ਸੜਕਾਂ ਸਾਫ਼ ਕਰਕੇ ਦਿਓ। ਵੇਖ ਕੀ ਹਾਲ ਹੋਇਆ ਪਿਆ ਗਲੀਆਂ ਦਾ।
ਕੀ ਨਾਮ ਹੈ ਜੀ ਤੁਹਾਡਾ?
ਨੀਲਮ।
ਨੀਲਮ ਜੀ, ਅਹ ਕਿਹੜੀ ਬਸਤੀ ਹੈ ਇਹ ਤੇ
ਪ੍ਰੀਤਨਗਰ ਬਸਤੀ ਮੋਗਾ ਸਿਕਲੀਗਰ।
ਤੇ ਕਿੱਦਾਂ ਦੀ ਸਮੱਸਿਆ ਆ ਰਹੀ ਹੈ ਤੁਹਾਨੂੰ?
ਸਾਡਾ ਤਾਂ ਖਾਣਾ ਪੀਣਾ ਹੀ ਹਰਾਮ ਹੋਇਆ ਹੈਗਾ, ਇੱਕ ਮਹੀਨਾ ਹੋ ਗਿਆ ਨਾ ਸੀਵਰ ਸਾਫ਼ ਕਰਨੇ ਆਂਦੇ। ਬੌਂਟਾਂ ਦੇ ਮਾਰੇ ਤਾਂ ਹੱਥ ਜੋੜਦੇ ਹੈਗੇ, ਮਿਹਨਤ ਕਰਦੇ ਹੈਗੇ, ਸਾਨੂੰ ਬੌਂਟ ਦੇ ਦਿਓ। ਗੰਦਗੀ 'ਚ ਟੁਰਦੇ ਹੈਗੇ ਬੱਚੇ, ਗੰਦਗੀ 'ਚ ਫਿਰਦੇ ਹੈਗੇ। ਆ ਟੂੰਟਿਆਂ ਦਾ ਪਾਣੀ ਗੰਦਾ ਆਂਦਾ ਹੈਗਾ, ਨਾ ਖਾਣ ਦਾ ਭੱਜ ਨਾ ਪੀਣ ਦਾ, ਜੀਣਾ ਹਰਾਮ ਹੋਇਆ ਹੈਗਾ। ਕੋਈ ਸਾਡੀ ਸੁਣਦਾ ਹੀ ਨਹੀਂ ਹੈਗਾ।
ਤੇ ਕਮੇਟੀ ਘਰ
ਕਮੇਟੀ ਘਰ ਜਾਂਦੇ ਤਾਂ ਕੁੰਡੀ ਮਾਰ ਕੇ ਮੁੜ ਜਾਂਦੇ ਹੈਗੇ।
ਆਉਂਦੇ ਇੱਥੇ ਕਰਮਚਾਰੀ?
ਨਹੀਂ ਆਉਂਦੇ ਜੇ, ਦੂਜਿਆਂ ਨੂੰ ਭੇਜ ਦਿੰਦੇ ਕੁੰਡੀ ਜੇ ਵਾਲਿਆਂ ਨੂੰ, ਉਹ ਮੁੜ ਜਾਂਦੇ ਹੈਗੇ। ਹਾਂ, ਦੋ ਮਹੀਨੇ ਹੀ ਹੋ ਗਏ, ਕਿੰਨਾ ਗੰਦ ਹੈਗਾ।
ਕਿੰਨਾ ਟਾਈਮ ਹੋ ਗਿਆ ਤੁਹਾਨੂੰ?
ਹਾਂ, ਜੀਣਾ ਸਾਡਾ ਹਰਾਮ ਹੋਇਆ ਹੈਗਾ, ਨਾ ਖਾਣ ਦਾ ਸੁੱਖ ਕੋਈ ਜ਼ਿੰਦਗੀ ਹੈਗੀ ਸਾਡੀ। ਆਪ ਤਾਂ ਉਹ ਵੱਡੇ ਬਣ ਕੇ ਬੈਠੇ ਆ ਕੋਠੀਆਂ 'ਚ, ਗਰੀਬਾਂ ਦੀ ਕੋਈ ਸੁਣਦਾ ਨਹੀਂ ਹੈਗਾ।
ਤੇ ਐਮਸੀ ਨੂੰ ਕਿਹਾ ਜੀ?
ਐਮਸੀ ਨੂੰ ਵੀ ਕਿਹਾ, ਐਮਸੀ ਵੀ ਆਂਦਾ ਵੇਖ ਕੇ ਮੁੜ ਜਾਂਦਾ ਹੈਗਾ। ਆਪ ਕਿਹੜੇ ਗੰਦਗੀ 'ਚ ਰਹਿੰਦੇ ਹੈਗੇ, ਜੋ ਆਪ ਰਹੇ ਨਾ ਫਿਰ ਪਤਾ ਲੱਗੇ ਬੰਦੇ ਨੂੰ।
ਇਸ ਵੇਲੇ ਬਰਸਾਤਾਂ ਦਾ ਮੌਸਮ ਵੀ ਚੱਲ ਰਿਹਾ ਹੈਗਾ ਔਰ ਜੇ ਗੱਲ ਕਰਦੇ ਹਾਂ ਆਪਾਂ ਵਾਰਡ ਨੰਬਰ ਉਨੱਤੀ ਦੀ, ਤਾਂ ਉੱਥੋਂ ਦਾ ਬਹੁਤ ਬੁਰਾ ਹਾਲ ਹੈ, ਲੋਕਾਂ ਦਾ ਜੀਣਾ ਦੁਰਲੱਭ ਹੋਇਆ ਹੋਇਆ। ਉਹ ਕਹਿੰਦੇ ਵੀ ਅਸੀਂ ਲਗਾਤਾਰ ਜਿਹੜੀਆਂ ਕੰਪਲੇਂਟਾਂ ਕਰ ਰਹੇ ਹਾਂ, ਪਰ ਸਾਡੇ ਏਰੀਏ ਦੀ ਕੋਈ ਸ- ਅਹ ਸੀਵਰੇਜ ਦੀ ਸਫਾਈ ਨਹੀਂ ਕੀਤੀ ਗਈ, ਪਾਣੀ ਘਰਾਂ 'ਚ ਵੜ ਰਿਹਾ।
ਦੇਖੋ ਜੀ, ਮੈਂ ਮੇਅਰ ਬਲਜੀਤ ਸਿੰਘ ਚਾਨੀ, ਨਗਰ ਨਿਗਮ ਮੋਗਾ, ਤੇ ਜਿੱਥੇ ਕਿ ਗੱਲ ਕਰਦੇ ਹਾਂ ਅਸੀਂ ਨਗਰ ਨਿਗਮ ਦੇ, ਜਿੱਥੇ ਸਾਡੀ ਡਿਊਟੀ ਬਣਦੀ ਆ, ਮੈਂ ਇਹ ਗੱਲ ਬਿਲਕੁਲ ਸਪਸ਼ਟ ਸ਼ਬਦਾਂ 'ਚ ਕਹਿ ਸਕਦਾ ਵਾਂ, ਕਿਉਂਕਿ ਹਜੇ ਤੱਕ ਉਨੱਤੀ ਨੰਬਰ ਵਾਰਡ ਦੇ ਜਿਹੜੇ ਆ, ਕਿਉਂਕਿ ਮੈਨੂੰ ਤਾਂ ਪਹਿਲਾਂ ਸੋਸ਼ਲ ਮੀਡੀਆ ਤੋਂ ਹੀ ਪਤਾ ਲੱਗਾ ਵੀ ਜਿਹੜੀਆਂ ਕਿ ਵਾਰਡ ਨੰਬਰ ਉਨੱਤੀ ਦੇ ਵਿੱਚ ਜਿਹੜੀਆਂ ਪ੍ਰੋਬਲਮਸ ਹੈਗੀਆਂ ਜਾਂ ਸੀਵਰੇਜ ਦੀ ਪ੍ਰੋਬਲਮ ਜਾਂ ਕਿਸੇ ਤਰ੍ਹਾਂ ਦੀ ਵੀ ਪ੍ਰੋਬਲਮ ਹੈਗੀ ਆ, ਤੇ ਇਹ ਸੋਸ਼ਲ ਮੀਡੀਆ ਤੋਂ ਹੀ ਪਤਾ ਲੱਗਾ। ਤੇ ਨਾ ਤਾਂ ਹਜੇ ਤੱਕ ਮੇਰੇ ਕੋਲੇ ਕੋਈ ਐਮ ਸੀ ਸਾਹਿਬ ਨੇ ਕੋਈ ਮੇਰੇ ਨਾਲ ਤਾਲਮੇਲ ਕੀਤਾ ਤੇ ਨਾ ਕਿ ਉਹਨਾਂ ਨੇ ਕੋਈ ਫੋਨ ਕਾਲ ਕੀਤੀ ਆ ਵੀ ਮੇਰੇ ਵਾਰਡ ਦੇ ਵਿੱਚ ਇਹ ਪ੍ਰੋਬਲਮ ਆ, ਕਿਉਂਕਿ ਜੋ ਇੱਕ ਵਾਰਡ ਦਾ ਵਾ ਮੁਖੀਆ ਚੁਣਿਆ ਹੁੰਦਾ ਵਾ, ਚਾਹੇ ਸਰਪੰਚ ਸਾਹਿਬ ਹੋਣ ਚਾਹੇ ਐਮ ਸੀ ਸਾਹਿਬ ਹੋਣ, ਕਿਉਂਕਿ ਉਹਨਾਂ ਦਾ ਹੀ ਫਰਜ਼ ਬਣਦਾ ਵਾ ਕਿ ਜਿਹੜੀ ਕਿ ਪ੍ਰੋਬਲਮ ਉਹ ਨਗਰ ਨਿਗਮ ਤੱਕ ਪਹੁੰਚਦੀ ਕੀਤੀ ਜਾਵੇ। ਤੇ ਜਿੱਥੇ ਮੈਂ ਗੱਲ ਕਰਦਾ ਵਾਂ, ਜਾਂ ਜੇ ਚਾਹੇ ਅਫਸਰਾਂ ਤੱਕ ਕੋਈ ਗੱਲ ਆਈ ਵੀ ਆ, ਪਰ ਮੇਰੇ ਤੱਕ ਜਿਹੜੀ ਕਿ ਕੋਈ ਵੀ ਹਜੇ ਤੱਕ ਗੱਲ ਇਹ ਨਹੀਂ ਆਈ ਵੀ ਜਿਹੜੀ ਕਿ ਪ੍ਰੀਤ ਨਗਰ ਦੇ ਵਿੱਚ ਜਿਹੜੀ ਕਿ ਇਹ ਪ੍ਰੋਬਲਮ ਹੈਗੀ ਆ।
ਅਸੀਂ ਤੁਹਾਡੇ ਧਿਆਨ 'ਚ ਲਿਆਂਦੀ ਹੈ ਜੀ, ਤੁਹਾਨੂੰ ਵੀਡੀਓ ਵੀ ਦਿਖਾਈਆਂ ਹੈਗੀਆਂ।
ਤੇ ਅਸੀਂ ਕੋਈ ਗੱਲ ਨਹੀਂ ਜੀ, ਜੇ ਤੁਸੀਂ ਸਾਡੇ ਧਿਆਨ 'ਚ ਦਿੱਤੀ, ਅਸੀਂ ਉਹਨਾਂ ਤੁਹਾਡੀਆਂ ਫੋਟੋਆਂ ਵੀ ਦੇਖੀਆਂ ਵਾ ਤੁਹਾਡੇ ਕੋਲੋਂ। ਤੇ ਅੱਜ ਪੰਦਰਾਂ ਅਗਸਤ ਦੀਆਂ ਜਿਹੜੀਆਂ ਤਿਆਰੀਆਂ ਚੱਲ ਰਹੀਆਂ ਨੇ, ਕਿਉਂਕਿ ਜਿੰਨੇ ਸਾਡੇ ਮੁਲਾਜ਼ਮ ਆ ਤਕਰੀਬਨ ਜਾਂ ਤਾਂ ਮੰਡੀ ਦੇ ਵਿੱਚ ਉਹਨਾਂ ਦੀਆਂ ਡਿਊਟੀਆਂ ਲਵਾਈਆਂ ਗਈਆਂ, ਜਾਂ ਜਿਹੜਾ ਮੋਗਾ ਨਗਰ ਨਿਗਮ ਦੇ ਵਿੱਚ ਵੀ ਜਿਹੜਾ ਪੰਦਰਾਂ ਅਗਸਤ ਨੂੰ ਜਿਹੜਾ ਕੇਸਰੀ ਨਿਸ਼ਾਨ ਜਿਹੜਾ ਆਪਣਾ ਚਲਾਉਣਾ ਵਾ, ਉਹਦੇ ਸੰਬੰਧ ਵਿੱਚ ਜਿਹੜੀਆਂ ਤਿਆਰੀਆਂ ਚੱਲੀ ਜਾਂਦੀਆਂ। ਜਿੱਦਾਂ ਵੀ ਪੰਦਰਾਂ ਅਗਸਤ ਦਾ ਮਤਲਬ ਕਿ ਪਰਸੋਂ ਤੱਕ ਇਹ ਕੰਪਲੀਟ ਹੋ ਜਾਊਗਾ, ਤੇ ਉਸ ਤੋਂ ਬਾਅਦ ਵਿੱਚ ਪ੍ਰੀਤ ਨਗਰ ਦੇ ਵਿੱਚ ਜਿੰਨੇ ਵੀ ਅਫਸਰ ਆ ਸਭ ਉੱਥੇ ਡਿਊਟੀ ਲਗਾ ਦੇਵਾਂਗੇ।